ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਅੱਜ ਮੇਰੀ ਵੀਡੀਓ ਸਟਾਰਟ ਹੈ ਜੀ, 12 ਵੱਜ ਗਏ ਪੂਰੇ, ਗੁੱਡ ਆਫਟਰਨੂਨ ਹੋ ਗਿਆ, ਸੌਰੀ, ਗੁੱਡ ਮਾਰਨਿੰਗ ਨਹੀਂ ਹੈ, ਗੁੱਡ ਆਫਟਰਨੂਨ ਹੋ ਗਿਆ, 12 ਵੱਜ ਚੁੱਕੇ ਆ। 12 ਵਜੇ ਤੋਂ ਸਟਾਰਟ ਅੱਜ ਮੇਰੀ ਵੀਡੀਓ। ਅੱਜ ਲਿਓ ਨੂੰ ਵੀ ਦੇਖੋ, ਕੱਪੜੇ ਨਹੀਂ ਕੱਢੇ ਅੱਜ ਲਿਓ ਨੇ, ਹਨਾ? ਕੱਪੜੇ ਨਹੀਂ ਨਾ ਕੱਢੇ ਤੈਨੇ? ਕਿਉਂ ਨਹੀਂ ਕੱਢੇ? ਅੱਜ ਇਹਨੇ ਕਢਵਾਏ ਨਹੀਂ ਹੈਗੇ ਕੱਪੜੇ, ਬੈਠੇ ਆਰਾਮ ਤੇ ਟੱਲੀ ਹੋ ਕੇ। ਤੇ ਮੈਂ ਅੱਜ ਧੋਏ ਤੇ ਕੱਪੜੇ, ਕੱਪੜੇ ਬਹੁਤ ਜ਼ਿਆਦਾ ਤੇ ਧੋਣੇ ਵਾਲੇ। ਔਰ ਫਿਲਹਾਲ ਮੇਰੇ ਕੱਪੜੇ ਪਾਏ ਹੋਏ ਆ ਕੋਠੇ ਤੇ ਸੁੱਕਣੇ ਉੱਪਰ ਛੱਤ ਪਰ। ਔਰ ਦੇਖਦੇ ਆ ਨਾ ਮੇਥੀ ਕਿੱਡੀ ਕਿੱਡੀ ਕੁ ਹੋ ਗਈ, ਕੋਠੇ ਪਰ ਚੜ੍ਹ ਕੇ ਦੇਖਦੇ ਆ ਕਿੱਡੀ ਕਿੱਡੀ ਕੁ ਮੇਥੀ ਹੋਈ ਹੈ, ਉਹ ਵੀ ਦੇਖ ਕੇ ਆਨੇ ਆ। ਬੱਚੇ ਚਲੇ ਗਏ ਸਕੂਲ ਮੇਰੇ ਔਰ ਵਕੀਲ ਸਾਹਿਬ ਗਏ ਕੋਰਟ, ਅੱਜ ਪੰਚਕੂਲੇ ਗਏ हैं। ਔਰ ਹਵਾ ਚੱਲ ਗਈ ਬਈ, ਹਵਾ ਚੱਲ ਗਈ। तो ਫਾਈਨਲੀ ਮੇਰੇ ਕੱਪੜੇ ਬਹੁਤ ਤੇ ਅੱਜ। ਇੱਧਰ ਸੂਟ ਪਏ ਆ ਮੇਰੇ, ਲਾਈਨ ਦੇ ਵਿੱਚ ਲੱਗੇ ਹੋਏ ਆ ਤਿੰਨ ਸੂਟ ਮੇਰੇ। ਔਰ ਇੱਧਰ ਬੱਚਿਆਂ ਕੇ ਹੈ, ਵਕੀਲ ਸਾਹਿਬ ਕੇ ਹੈ। ਔਰ ਇੱਧਰ ਮੇਥੀ ਵੀ ਉੱਗ ਗਈ ਹੈ, ਹਨਾ? ਇਹ ਦੇਖੋ, ਜੰਮਿ ਆਈ ਮੇਥੀ, ਹਨਾ, ਨਿਕਲ ਆਈ ਬਾਹਰ। ਔਰ ਇਹ ਪਤਾ ਨਹੀਂ, ਇਹ ਵੀ ਮੇਥੀ ਹੈ ਮੈਨੂੰ ਲੱਗਦਾ, ਪਾਲਕ ਹੈ, ਪਤਾ ਨਹੀਂ। ਹਾਂ, I think ਪਾਲਕ ਹੈ। ਔਰ ਇਹ ਮੇਥੀ ਹੈ, ਨਿਕਲ ਆਈ ਬਾਹਰ ਬਸ। ਔਰ ਇਹ ਪੁਦੀਨਾ, ਪੁਦੀਨਾ ਲੱਗ ਤਾਂ ਸੋਹਣਾ ਰਿਹਾ, ਪਰ ਕੋਈ ਚਟਨੀ ਚੁਟਨੀ ਖਾਂਦਾ ਨਹੀਂ ਹੈਗਾ ਇਹਦੀ, ਇੱਦਾਂ ਹੀ ਲੱਗਿਆ ਖੜਿਆ ਇਹ ਪੁਦੀਨਾ ਇਹਦੇ ਵਿੱਚ। ਤੇ ਚਟਨੀ ਨੂੰ ਦਿਲ ਕਰਦਾ ਹੈ, ਪਰ ਖਾਂਦਾ ਤਾਂ ਹੈ ਨਹੀਂ ਕੋਈ, ਹਨਾ? ਮੈਂ ਕੱਲੀ ਆ ਖਾਣ ਵਾਲੀ। ਹਵਾ ਚੱਲ ਗਈ, ਕੱਪੜੇ ਵੀ ਤਾਰੂੰਗੀ ਥੋੜ੍ਹੀ ਦੇਰ ਤੱਕ। ਹਵਾ ਤੇਜ਼ ਚੱਲ ਗਈ। ਕਰੋ ਜੀ ਬਾਬੇ ਨਾਨਕ ਦੇ ਦਰਸ਼ਨ। ਹਵਾ ਚੱਲ ਗਈ ਤੇਜ਼। ਕੱਲ੍ਹ ਹੀ ਉਹਨੇ ਕੱਟਿਆ ਤਾਂ ਨਾ ਭਾਈ, ਠੀਕ ਕਰਕੇ ਚਲੇ ਗਏ ਤਾਰ, ਇਹ ਠੀਕ ਕਰ ਦੀ ਤਾਰ ਭਾਈ ਨੇ। ਤੋ ਜਸਟ ਜਦੋਂ ਆਪਾਂ ਕੰਮ ਨਿਬੇੜ ਕੇ ਹਟਦੇ ਆ ਨਾ, ਫਿਰ ਲੱਗਦੀ ਆ ਭੁੱਖ, ਹਨਾ? ਔਰ ਹੁਣ ਪਹਿਲਾਂ ਮੈਂ ਕੁਝ ਖਾ ਪੀ ਲਵਾਂ, ਉਸ ਤੋਂ ਬਾਅਦ ਕੱਪੜੇ ਲੈ ਜੂੰਗੀ ਤਾਰ ਕੇ, ਕਿਉਂਕਿ ਕੱਪੜੇ ਸੁੱਕ ਗਏ ਆ ਜ਼ਿਆਦਾਤਰ, ਕਿਉਂਕਿ ਮਸ਼ੀਨ ਕੇ ਵਿੱਚ ਹੀ ਸੁਕਾਤੇ ਤੇ ਔਰ ਹਵਾ ਚੱਲ ਰਹੀ ਹੈ, ਸੁੱਕ ਗਏ ਆ ਕੱਪੜੇ। ਔਰ ਬੱਚੇ ਆਉਂਗੇ ਮੇਰੇ 2:30 ਵਜੇ। ਟਾਈਮ ਹੋ ਗਿਆ ਜੀ 12 ਵੱਜ ਕੇ 5-10 ਮਿੰਟ ਹੋ ਗਏ ਹੋਣੇ। ਔਰ ਵਕੀਲ ਸਾਹਿਬ ਵੀ ਸ਼ਾਇਦ ਜਲਦੀ ਆ ਜਾਣ ਅੱਜ, ਕੋਈ ਪਤਾ ਨਹੀਂ। ਦੇਖੀ ਕਿੰਨਾ ਵਧੀਆ ਘੁੰਮ ਰਿਹਾ ਉਹ ਚਰਖਾ ਜਦ, ਦੇਖੋ ਕਿੰਨਾ ਵਧੀਆ ਘੁੰਮ ਰਿਹਾ ਹੈ। ਇਹ ਦੇਖੋ, ਜਦੋਂ ਹਵਾ ਚੱਲਦੀ ਹੈ ਨਾ, ਘੁੰਮਦਾ ਆਹ। ਇਹ ਨਾ ਜੋਤ ਐਂਡ ਰੂਪ ਕਾ ਹੈ, ਇੱਕ ਜੋਤ ਕਾ ਹੈ, ਇੱਕ ਰੂਪ ਕਾ। ਇਹ ਲਿਆ ਕੇ ਦਿਆ ਤਾ ਇਹਨੂੰ ਪਟਿਆਲੇ ਤੋਂ। ਦੇਖੋ ਕਿੰਨਾ ਵਧੀਆ ਘੁੰਮਦਾ ਹੈ, ਜਦੋਂ ਹਵਾ ਚੱਲੂਗੀ ਨਾ, ਐਨ ਤੇਜ਼ ਤੇਜ਼ ਘੁੰਮੇਗਾ। ਦੇਖੋ ਕਿੰਨਾ ਵਧੀਆ ਘੁੰਮ ਰਿਹਾ ਹੈ, ਵਧੀਆ ਲੱਗ ਰਿਹਾ ਘੁੰਮਦਾ ਹੋਇਆ। ਤੇ ਇਹ ਹੈ ਰੂਪੈਂਜਲ ਕੀ ਜਰਾਬਾਂ ਸੁੱਕਣੀਆਂ ਪਾਈਆਂ ਦੀਆਂ। ਔਰ ਇਹ ਮੇਰਾ ਧਨੀਆ ਜੋ ਕਿ ਸੁੱਕਣਾ ਪਾਇਆ ਵਾ। ਇਹਨੂੰ ਵੀ ਸਮਾਰਾਂਗੀ ਸ਼ਾਮ ਨੂੰ।
ਤੋ ਜਸਟ ਪਹਿਲਾਂ ਹੇਠਾਂ ਚੱਲਦੇ ਹਾਂ ਆਪਾਂ, ਕੁਛ ਪੀਏ ਚਾਹ ਪਾਣੀ ਵਗੈਰਾ। ਭੁੱਖ ਬਹੁਤ ਲੱਗੀ ਵੀ ਆ ਮੈਨੂੰ। ਕੰਮ ਨਿਬੇੜ ਕੇ ਹਟਦੀ ਆ ਨਾ, ਫਿਰ ਭੁੱਖ ਲੱਗਦੀ ਆ। ਪਤਾ ਕਿਉਂ? ਕਿਉਂਕਿ ਸਵੇਰੇ ਮੈਂ ਇੱਕ ਰੋਟੀ ਖਾਈ ਹੈ, ਸਿਰਫ ਇੱਕ, ਕਿਉਂਕਿ ਸਵੇਰੇ ਮੈਂ ਇੱਕ ਹੀ ਰੋਟੀ ਖਾਨੀ ਆ। ਉਸ ਤੋਂ ਬਾਅਦ ਮੈਂ ਬਨਾਨਾ ਖਾ ਲਿਆ ਤਾ ਇੱਕ। ਔਰ ਲਿਓ, ਤੂੰ ਟਿਕ ਕੇ ਬਹਿ ਜਾ ਇੱਕ ਜਗ੍ਹਾ, ਹੈਂ? ਇੱਕ ਜਗ੍ਹਾ ਟਿਕ ਕੇ ਬੈਠ ਜਾ, ਬਦਤਮੀਜ਼ ਸਾ। ਚਲੋ ਜੀ, ਕੁਛ ਬਣਾਈਏ ਪਹਿਲਾਂ ਆਪਾਂ ਆਪਣੇ ਵਾਸਤੇ, ਭੁੱਖ ਲੱਗੀ ਆ, ਦੇਖਦੇ ਹਾਂ ਕਿਆ ਖਾਈਏ। ਤੋ ਲੋ ਜੀ, ਇੱਧਰ ਤਾਰੂੰਗੀ ਮੈਂ ਕੱਪੜੇ, ਕਿਉਂਕਿ ਮੇਰੇ ਕੋਲ ਆ ਗਿਆ ਤਾ ਫੋਨ, ਔਰ ਫੋਨ ਸੁਣ ਕੇ ਮੇਰੇ ਯਾਦ ਆਇਆ ਕਿ ਕੱਪੜੇ ਸੁੱਕ ਗਏ ਹੋਣੇ ਆ, ਤੇ ਕੱਪੜੇ ਤਾਰੂੰਗੀ ਹੁਣ ਮੈਂ। ਔਰ ਇੱਕ ਮੈਨੂੰ ਆਦਤ ਹੈ, ਕੱਪੜੇ ਜਦੋਂ ਤਾਰਦੀ ਆ ਨਾ, ਝਾੜ ਝਾੜ ਕੇ ਤਾਰਦੀ ਹੁੰਨੀ ਆ, ਕਿਉਂਕਿ ਮੈਨੂੰ ਫੇਰ ਵੀ ਐਂ ਲੱਗਦਾ ਹੈ ਵੀ ਕੱਪੜਿਆਂ ਦੇ ਉੱਤੇ ਡਸਟ ਪੈ ਜਾਂਦੀ ਹੈ। ਜਦੋਂ ਆਪਾਂ ਸੁੱਕਣੇ ਪਾਉਂਦੇ ਆ ਨਾ ਕੱਪੜੇ ਧੋਏ ਸਵਾਰੇ, ਤੇ ਉਹਨਾਂ ਕੇ ਉੱਪਰ ਵੀ ਡਸਟ ਪੈ ਜਾਂਦੀ ਹੈ। ਇਸ ਕਰਕੇ ਮੈਨੂੰ ਝਾੜ ਝਾੜ ਕੇ ਤਾਰਨੇ ਕੀ ਆਦਤ ਹੈ ਕੱਪੜੇ। ਔਰ ਕੱਪੜਿਆਂ ਤੋਂ ਪਤਾ ਲੱਗਦਾ ਕਿ ਸਭ ਤੋਂ ਜ਼ਿਆਦਾ ਸੂਟ ਮੇਰੇ ਕੋਲ ਹੈ, ਕਿਉਂਕਿ ਵੈਸੇ ਪਤਾ ਨਹੀਂ ਲੱਗਦਾ ਕਿ ਮੇਰੇ ਕੋਲ ਕਿੰਨੇ ਕੁ ਸੂਟ ਹੈ, ਪਰ ਜਦ ਤਾਰ ਪਰ ਸੁੱਕਣੇ ਪਏ ਵੇ ਹੋਏਗੇ ਨਾ, ਫਿਰ ਪਤਾ ਲੱਗਦਾ ਕਿ ਮੇਰੇ ਕੋਲ ਇੰਨੇ ਸੂਟ ਹੈ। ਨਹੀਂ ਜੇ ਕਿਤੇ ਜਾਓ ਨਾ, ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਸੂਟ ਪਾਈਏ, ਕਿਹੜਾ ਨਾ ਪਾਈਏ। ਜਦੋਂ ਤਾਰ ਪਰ ਹੁੰਨੇ ਆ, ਫਿਰ ਲੱਗਦਾ ਵੀ ਵਾਕਈ ਮੇਰੇ ਕੋਲ ਕੱਪੜੇ ਬਹੁਤ ਹੈ, ਬਹੁਤ ਕੱਪੜੇ ਆ ਮੇਰੇ ਕੋਲ। ਔਰ ਲੋ ਜੀ, ਕੱਪੜੇ ਮੇਰੇ ਸੁੱਕ ਚੁੱਕੇ ਆ ਔਰ ਧੁੱਪ ਵੀ ਬੜੀ ਸੋਹਣੀ ਹੈ ਅੱਜ, ਬਹੁਤ ਤੇਜ਼ ਧੁੱਪ ਹੈ ਅੱਜ। ਤੇ ਥੋੜ੍ਹੇ ਬਹੁਤੇ ਤਾਂ ਮੈਂ ਡਰਾਈ ਕਰ ਲਏ ਤੇ ਮਸ਼ੀਨ ਕੇ ਵਿੱਚ, ਔਰ ਤੁਹਾਨੂੰ ਪਤਾ ਹੀ ਹੈ ਮਸ਼ੀਨ ਕੇ ਵਿੱਚ ਡਰਾਈ ਕਰੇ ਹੋਏ ਕੱਪੜੇ ਛੇਤੀ ਸੁੱਕ ਜਾਂਦੇ ਆ। ਤੇ ਲੋ ਜੀ, ਕੱਪੜੇ ਤਾਰ ਕੇ ਆਨੇ ਆਪਾਂ ਹੇਠਾਂ। ਤੋ ਲੋ ਜੀ, ਹੁਣ ਬਣਾਉਂਗੀ ਮੈਂ ਰੋਟੀ। ਕੱਪੜੇ ਤਾਰ ਲਿਆਈ ਤੀ ਔਰ ਬੱਚਿਆਂ ਦਾ ਵੀ ਟਾਈਮ ਹੋ ਗਿਆ ਆਉਣ ਦਾ। ਵਕੀਲ ਸਾਹਿਬ ਥੋੜ੍ਹਾ ਜਿਹਾ ਲੇਟ ਆਉਂਗੇ ਅੱਜ, ਕਿਉਂਕਿ ਮੇਰੇ ਕੋਲ ਫੋਨ ਆਇਆ ਤਾ, ਕਹਿੰਦੇ ਲੇਟ ਆਣਾ ਹੈ। ਤੇ ਫਿਲਹਾਲ ਅਸੀਂ ਆਪਣੀ ਰੋਟੀ ਬਣਾ ਲੈਂਦੇ ਹਾਂ, ਜਦੋਂ ਵਕੀਲ ਸਾਹਿਬ ਆਉਂਗੇ ਉਦੋਂ ਦੇਖਦੇ ਹਾਂ ਜੀ ਇਹਨਾਂ ਨੇ ਕਿੰਨੇ ਕੁ ਵਜੇ ਖਾਣੀ ਹੈ। ਤੇ ਬੱਚੇ ਤਾਂ ਵੈਸੇ ਮੇਰੇ ਆਉਣ ਵਾਲੇ ਹੈ, ਰਸਤੇ 'ਚ ਹੀ ਹੋਣੇ। ਤੇ ਇੱਕ ਪਾਸੇ ਧਰੀ ਹੈ ਮੈਂ ਚਾਹ ਔਰ ਇੱਕ ਪਾਸੇ ਲੱਗੀ ਹੋਈ ਆ ਰੋਟੀ ਬਣਾਉਣ ਗਰਮਾ ਗਰਮ। ਸਵੇਰੇ ਵੀ ਖਾ ਕੇ ਜਾਂਦੇ ਆ, ਟਿਫਨ ਵੀ ਲੈ ਕੇ ਜਾਂਦੇ ਆ। ਔਰ ਬੱਚਿਆਂ ਨੂੰ ਆਦਤ ਹੁੰਦੀ ਹੈ ਨਾ ਆ ਕੇ ਕੁਛ ਨਾ ਕੁਛ ਖਾਣ ਦੀ। ਵੈਸੇ ਤਾਂ ਨਮਕੀਨ ਬਿਸਕੁਟ ਵੀ ਪਏ ਤੇ, ਪਰ ਫਿਰ ਵੀ ਰੋਟੀ ਤਾਂ ਰੋਟੀ ਹੈ ਹਨਾ, ਬੱਚੇ ਫੇਰ ਵੀ ਮੰਗਦੇ ਆ। ਤੇ ਲੋ ਜੀ, ਰੋਟੀ ਮੈਂ ਬਣਾ ਰਹੀ ਤੀ, ਮੈਨੂੰ ਵੀ ਬਹੁਤ ਜ਼ਿਆਦਾ ਭੁੱਖ ਲੱਗੀ ਤੀ ਸੱਚੀ। ਸਵੇਰੇ ਮੈਂ ਇੱਕ ਰੋਟੀ ਖਾਂਦੀ ਹੁੰਨੀ ਆ, ਰੱਜ ਕੇ ਨਹੀਂ ਖਾਂਦੀ, ਇਸ ਕਰਕੇ ਮੈਨੂੰ ਹੁਣ ਭੁੱਖ ਲੱਗੀ ਹੈ। ਮੈਂ ਕਿਹਾ ਚਲੋ ਪਹਿਲਾਂ ਆਪਾਂ ਰੋਟੀ ਖਾ ਲਈਏ। ਔਰ ਗਰਮਾ ਗਰਮ ਪ੍ਰਸ਼ਾਦੇ ਆ ਜੀ ਤਿਆਰ। ਗੋਭੀ ਕੀ ਸਬਜ਼ੀ ਮੈਂ ਰਾਤ ਬਣਾਈ ਤੀ ਔਰ ਫੁਲਕੇ ਮੈਂ ਹੁਣ ਬਣਾ ਲਏ, ਚਾਹ ਬਣਾ ਲਈ ਨਾਲ ਦੀ ਨਾਲ। ਤੇ ਰੋਟੀ ਹੋ ਗਈ ਹੈ ਜੀ ਆਪਣੀ ਰੈਡੀ ਖਾਣ ਵਾਸਤੇ। ਤੇ ਬੱਚੇ ਵੀ ਆਉਣ ਵਾਲੇ ਆ, ਮੈਨੂੰ ਲੱਗਦਾ ਰਸਤੇ 'ਚ ਹੀ ਹੈ। ਚਲੋ ਜੀ, ਦੇਖ ਕੇ ਆਨੇ ਆ ਬੱਚੇ ਵੀ ਆ ਗਏ ਕਿ ਨਹੀਂ ਆ ਗਏ। ਇੱਧਰ ਇੰਤਜ਼ਾਰ ਹੋ ਰਿਹਾ ਜੀ ਜੋਤ ਐਂਡ ਰੂਪ ਕਾ। ਲਿਓ ਇੰਤਜ਼ਾਰ ਕਰ ਰਿਹਾ ਕਿ ਜੋਤ ਆਏਗੀ, ਰੂਪ ਆਏਗੀ, ਹੈ ਨਾ? ਆਉਣ ਵਾਲੀ ਆ ਜੋਤ ਰੂਪ। ਠੀਕ ਹੈ, ਠੀਕ ਹੈ। ਲਿਓ, ਕੌਣ ਆਏਗਾ? ਹੈਂ? ਜੋਤ, ਜੋਤ ਆਏਗੀ, ਜੋਤ।
ਜੋਤ ਆ ਗਈ, ਉਹ ਆ ਗਈ ਜੋਤ, ਜੋਤ, ਉਹ ਆ ਗਈ ਜੋਤ, ਆ ਗਈ। ਹਾਂ, ਕਿੱਥੇ ਜਾਣਾ? ਜੋਤ ਆ ਗਈ, ਜੋਤ, ਜੋਤ ਆ ਗਈ। ਓ, ਜੋਤ ਕਿੱਥੇ ਹੈ? ਜੋਤ ਪਿੱਛੇ ਛੱਡਿਆ ਹੈ। ਓ ਲਾਡੀ ਕਰ ਲੈ ਪਹਿਲਾਂ ਇਸਕੀ ਗੱਲ ਆ। ਕੱਢ ਬੈਗ। ਉਹਦੇ ਆਪਣੇ ਕੰਨੀ ਬੁਲਾ ਲਿਆ। ਬੁਗੜੀ, ਬੁਗੜੀ। ਉਹ ਫਿਰ ਕਿਆ ਹੋ ਗਿਆ? ਉਹ ਚੱਕਿਆ ਉਹਨੇ ਗੋਦੀ ਮਾ।
ਆਏ, ਆਏ, ਆਏ। ਲਿਆ, ਆ ਜਾ।
ਵੱਢ ਲੇਗਾ ਤੂੰ, ਹੇਠਾਂ ਛੱਡ ਦੇ। ਹੈ ਮੂਰਖ, ਦੰਦੀ ਵੱਢ ਲੈਣੀ ਆ ਉਹਨੇ। ਦੰਦੀ ਵੱਢ ਲੈਣੀ ਆ, ਜਿਹੜੇ ਹਿਸਾਬ ਗੈਲ ਤਾਂ ਚੱਕੀ ਹੈ। ਅੱਛਾ, ਨਹੀਂ, ਨਹੀਂ, ਨਹੀਂ। ਓਏ, ਓਏ। ਚਲੋ, ਚਲੋ। ਗਧਾ ਜਾ। ਲੋ ਜੀ, ਆ ਗਏ ਮੇਰੇ ਬੱਚੇ। ਸ਼ਰਾਰਤਾਂ ਸ਼ੁਰੂ ਹੋ ਗਈਆਂ ਬੱਚਿਆਂ ਦੀਆਂ। ਚਲੋ, ਚਲੋ ਅੰਦਰ, ਚਲੋ ਅੰਦਰ। ਚਲੋ ਬੇਟੇ।
ਮੇਰੇ ਪਿੱਛੇ ਲੱਗ ਜਾਓ, ਮੇਰੇ ਪਿੱਛੇ।
ਓਏ ਹੋਏ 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 ਹੋਏ, ਬੈਗ ਵੀ ਫਾੜਨਾ ਤੰਨੇ ਦੀਦੀ ਦਾ। ਆ ਚੁੰਨੀ ਰੂਪ ਉੱਪਰ ਹਲਾਈ, ਇਸ ਨੂੰ ਹਟਾਈ। ਇਹ ਖੇਲ ਰਿਹਾ ਤੁਹਾਡੇ ਗੈਲ ਹੁਣ। ਮੇਰੀ ਚੁੰਨੀ ਵੀ ਚੱਕ ਲਈ ਇਸਨੇ। ਮੂਰਖ ਪ੍ਰਾਣੀਆ, ਟਿਕਦਾ ਨਹੀਂ। ਲਿਓ, ਹਟ ਜਾ, ਹਟ ਜਾ। ਲਿਆ, ਸਾਈਕਲ ਪਰ ਪਾ ਕੇ ਆਵਾਂ। ਨੌਕਰ ਹੈ ਤੇਰੀ, ਤੇਰੀ ਨੌਕਰ ਹੈ ਉਹ। ਏ, ਮੂੰਹ ਪਰ ਕਿਉਂ ਗੇਰ ਰਹੀ ਹੈ? ਮन्ने ਕਾ ਲੈਣਾ, ਫਾੜ ਦੇਣ ਦੇ, ਆਪੇ ਲੱਭਿਓ। ਦੇ ਦੇ, ਦੇ ਦੇ, ਗੇਰ ਦੇ, ਗੇਰ ਦੇ। ਆਪੇ ਚੱਕੇਗੀ ਦੀਦੀ। ਸਾਈਕਲ ਪਰ ਸੁੱਕਣੀ ਪਾ ਦੇ ਜਾਂ ਤਾਰ ਪਾ। ਤਾਰ ਪਰ ਪਾ ਸੁੱਕਣੀ। ਹਵਾ ਜੀ ਨਿਕਲ ਜਾਏਗੀ ਇਸਕੀ, ਝੱਗੀ ਵਾ। ਤੈਨੂੰ क्या हो गया है? खुद ही गिर गया। चल ऊपर फिर कपड़े चेंज कर दां। वो क्या? वो दीदी के कपड़े हैं। भरते पापा ने गूगल पे, गूगल पे हो गए, गूगल पे। तो लो जी, इधर बच्चे आ चुके थे और रोटी रूटी खा के मैं ले आई थी कपड़े तार के कोठे पर ते। और ਹੁਣ ਮਾਰੂੰਗੀ ਜੀ ਮੈਂ ਕੱਪੜਿਆਂ ਕੀ ਤੈਹਾਂ, ਨਾਲ ਦੀ ਨਾਲ ਤੈਹਾਂ ਮਾਰ ਕੇ ਅਲਮਾਰੀ 'ਚ ਲਾ ਦੇਣੇ ਆ ਕੱਪੜੇ। ਤੇ ਹੁਣ ਚੱਲਦੇ ਆ ਕੋਠੇ ਤੇ। यहाँ पर हो रही है जी लियो की नहाई धोई, क्योंकि सारे नहा ले तो लियो क्यों पीछे ਛੱਡਣਾ। ਬੱਲੇ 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 ਬੱਲੇ, ਬੰਦੇ ਕਾ ਸਮਾਨ, ਗਰਮ ਪਾਣੀ, ਠੰਡਾ ਪਾਣੀ ਬਾਲਟੀਆਂ ਕੇ ਵਿੱਚ। और लियो की हो रही है जी नहाई धोई। बिस्कुट भी है लियो के। वाह जी वाह।
ਲੋ ਜੀ, ਅੱਜ ਲਿਓ ਕੀ ਹੋ ਰਹੀ ਹੈ ਨਹਾਈ ਧੋਈ। ਭਵਜੋਤ ਕੀ ਡਿਊਟੀ ਹੈ ਨਹਾਣੇ ਕੀ। ਆ ਨੇੜੇ ਜਿਹੇ ਨੂੰ ਲੈ ਕੇ ਬੈਠ ਗਈ, ਉਧਰ ਹੇਠਾਂ ਨਾ ਪਾਣੀ ਨਿਕਲ ਜੇ ਸਾਰਾ।
ਨਹੀਂ ਨਿਕਲਦਾ, ਨਿਕਲ ਗਿਆ, ਨਿਕਲ ਗਿਆ।
ਪੌੜੀ ਕੰਨੀ ਨੂੰ ਇੱਧਰ ਨੂੰ ਰੱਖ ਦੀ।
ਚੁੰਡੀ ਲਿਬੜ ਗਈ।
ਪਿੱਛੇ ਬੰਨਾ ਗੁੱਤਾ ਗਿਆ, ਵੜ ਗਿਆ ਉਧਰ ਨੂੰ। ਲੋ ਜੀ, ਲਿਓ ਕੀ ਨਹਾਏ ਅੱਜ ਨਾ ਲਿਓ ਤਾਂ ਨਹੀਂ ਡਰਿਆ ਹੈਗਾ, ਕਿਉਂਕਿ ਗਰਮ ਪਾਣੀ ਅੱਜ। ਨਹੀਂ ਨਹਾਣੇ ਤੇ ਬਹੁਤ ਡਰਦਾ ਹੈ। ਅੱਜ ਗਰਮ ਪਾਣੀ ਹੈ, ਤਾਂ ਨਹਾ ਲਿਆ ਆਰਾਮ ਤੇ। ਲੋ ਜੀ, ਨਹਾ ਲਿਆ ਬੰਦਾ।
ਆ ਜਾ, ਆ ਜਾ।
ਅੱਜ इसकी भी नहाने धोने की बारी थी।
ਓਏ ਗੁਗੜੀ ਸੀ।
ਚੱਲ, ਸੰਡੇ ਨੂੰ ਟਾਈਮ ਵੀ ਨਹੀਂ ਮਿਲਣਾ ਤਾਂ ਜੋਤ, ਹਨਾ?
ਬੱਬੂ ਨਾਣੀ ਹੈ ਇਹ ਤਾਂ ਮੇਰੀ।
ਬੱਬੋ ਨਾਣੀ ਨਹਾ ਰਹੀ ਹੈ। ਨੀ ਨਹਾਈ ਧੋਈ ਹੁੰਦੀ ਹੈ ਸਾਡੇ ਮਿਨਿਸਟਰ ਦੀ, ਸਾਡੇ ਮੰਤਰੀ ਸਾਹਿਬ ਦੀ ਨਹਾਈ ਧੋਈ ਹੋ ਰਹੀ ਹੈ। ਲੋ ਜੀ, ਇਹ ਮੰਤਰੀ ਸਾਹਿਬ ਹੈ ਸਾਡੇ।
ਇਹ ਦੇਖੋ, ਨਿਕਲੇ ਦੀ।
ਹਾਂ, ਝੱਗ ਹੈ ਹਲੇ ਵੀ, ਐਨੀ ਝੁੱਗ ਨਿਕਲ ਰਹੀ ਹੈ ਹਲੇ ਵੀ।
ਉਹ ਆ ਨਾ, ਉਹ ਗੁੱਦਾ।
ਅੱਛਾ, ਗੁੱਦਾ ਹੈ।
ਇਹ ਦੇਖੋ ਕਿੰਨੀ ਨਿਕਲੇ ਦੀ।
ਨਿਕਲ ਰਹੀ ਹੈ, ਨਿਕਲ ਰਹੀ ਹੈ। ਨਹਾ ਲੈ, ਨਹਾ ਲੈ, ਸੋਹਣਾ ਕਾਕਾ ਬਣ ਜਾ ਅੱਜ।
ਠੀਕ ਹੈ ਨੂਈ।
ਠੀਕ ਹੈ, ਨੋਣਾ ਕਾਕਾ।
ਸੁਣ ਰਿਹਾ।
ਨੋਣਾ ਕਾਕਾ ਬਣਾ। ਤੂੰ ਜੱਗ ਏ ਚੱਕ ਲਿਆਈ ਏ ਮੇਰਾ ਨਹਾਣੇ ਨੂੰ।
ਮੈਨੂੰ ਮਿਲਿਆ।
ਬਾਲਟੀ ਚੱਕ ਕੇ ਲਿਆ, ਉਹਨੂੰ ਲਿਆਂਦੀ ਕੱਪ ਨਹਾਣੇ ਵਾਲਾ।
ਕੋਈ
ਤੋ ਜਸਟ ਜੋਤ ਚੱਕ ਲਿਆਈ ਜੱਗ, ਮੈਂ ਕਹਿ ਰਹੀ ਜੱਗ ਕਿਉਂ ਲਿਆਈ ਹੈ, ਤੇ ਕੱਪ ਲਿਆਂਦੀ ਨਹਾਣੇ ਵਾਲਾ। ਤੇ ਚਲੋ ਜੀ, ਵਲੌਗ the and ਕਰਦੇ ਆਂ। ਜੋਤ ਨਲਾ ਰਹੀ ਹੈ ਲਿਓ ਨੂੰ ਔਰ ਵਕੀਲ ਸਾਹਿਬ ਲੇਟ ਆਏਂਗੇ ਅੱਜ, ਫੋਨ ਆਇਆ ਥਾ। ਤੇ ਟਾਈਮ ਹੋ ਗਿਆ ਜੀ, 3 ਵੱਜ ਗਏ ਆ ਔਰ ਕਰਦੇ ਆਂ ਜੀ ਵਲੌਗ the and. ਬੱਚੇ ਆ ਗਏ ਆ ਸਕੂਲ ਤੋਂ, ਰੋਟੀ ਰੂਟੀ ਖਾ ਲਈ ਤੀ ਮੈਂ ਔਰ ਭਾਂਡੇ ਪਏ ਆ ਜਸਟ ਮਾਂਜਣੇ ਵਾਲੇ, ਠਹਿਰ ਕੇ ਮਾਂਜੂੰਗੀ ਆਰਾਮ ਲੈ ਕੇ। ਤੋ ਲਿਓ ਵੀ ਨਹਾ ਲਿਆ ਅੱਜ, ਲਿਓ ਵੀ ਸਾਡਾ ਸੁਨੱਖਾ ਮੁੰਡਾ ਬਣ ਗਿਆ। ਤੇ ਲਿਓ ਵਾਸਤੇ ਕੁੜੀ ਲੱਭੋ ਜੀ, ਕਿਉਂਕਿ ਅੱਜ ਮੁੰਡਾ ਸੁਨੱਖਾ ਬਣ ਗਿਆ, ਮੁੰਡਾ ਸਾਡਾ ਨਹਾਣ ਧੋਣ ਲੱਗ ਗਿਆ ਲਿਓ। ਤੇ ਲਿਓ ਵਾਸਤੇ ਕੁੜੀ ਲੱਭੋ ਵਧੀਆ ਜੀ। ਲੋ ਜੀ, ਲਿਓ ਬਣ ਗਿਆ ਸਾਡਾ ਸੁਨੱਖਾ। ਹੈਲੋ ਲਿਓ, ਲਿਓ ਸੁਨੱਖਾ। ਨਹਾਈ ਧੋਈ ਹੁੰਦੀ ਹੈ ਸਾਡੇ ਅੰਗਰੇਜ਼ ਦੀ। ਓ ਅੰਗਰੇਜ਼, ਲੋ ਜੀ, ਇਹ ਸਾਡੇ ਅੰਗਰੇਜ਼ ਦੀ ਨਹਾਈ ਧੋਈ ਹੋ ਗਈ ਹੈ।
ਦੇਖਿਆ, ਅੱਖ ਵਗੈਰਾ ਲੱਗ ਰਹੀ।
ਲੋ ਜੀ, ਜੋਤ ਦਾ ਅੱਜ ਸੁਨੱਖਾ ਮੁੰਡਾ ਕੱਢ ਰਹੀ ਹੈ, ਕਿਉਂਕਿ ਲਿਓ ਤਾਂ ਨਹਾ ਰਿਹਾ, ਲਿਓ ਨੇ ਵਿਆਹ ਮਾ ਜਾਣਾ ਹੈ। ਤੋ ਲਿਓ ਕਹਿੰਦਾ ਮੈਂ ਵੀ ਵਿਆਹ ਜਾਣਾ। ਉਹ ਦੇਖੋ ਹੁਣ ਕੰਬ ਰਿਹਾ ਹੈ। ਤੋ ਲਿਓ ਨੇ ਜਾਣਾ ਮੁੰਡੇ ਨੇ ਵਿਆਹ ਕੇ ਵਿੱਚ, ਮੁੰਡਾ ਹੋਏਗਾ ਟੋਰ ਸ਼ੋਰ ਕੱਢ ਰਹੇਗਾ ਹੁਣ ਮੁੰਡਾ ਆਪਣਾ। ਤੇ ਲੋ ਜੀ, ਸੋਹਣਾ ਜਿਹਾ ਬਣ ਗਿਆ ਮੁੰਡਾ ਅੱਜ। ਵਾਹ ਜੀ ਵਾਹ, ਟ੍ਰੀਟ ਵੀ ਦੇ ਦੀ। ਲੋ ਜੀ।
ਗੁੱਡ ਬੁਆਏ ਬਣ ਗਿਆ ਨਾ।
ਗੁੱਡ ਬੁਆਏ ਬਣ ਗਿਆ। ਆ ਬੋਰੀ ਜੀ ਉੱਪਰ ਹੀ ਵਿਛਾਏਗੀ ਕਿ ਹੇਠਾਂ?
ਲੈ ਖਾਲੀ।
ਚਲੋ ਜੀ, ਵਲੌਗ ਦਾ ਕਰਦੇ ਆਂ ਐਂਡ, ਮਿਲਦੇ ਆਂ ਨੈਕਸਟ ਵਲੌਗ ਦੇ ਵਿੱਚ। ਲਾਈਕ, ਕਮੈਂਟ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਜੀ ਵੀਡੀਓ ਨੂੰ ਔਰ ਐਂਡ ਤੱਕ ਦੇਖਿਆ ਕਰੋ ਪੂਰਾ। ਬਾਏ ਬਾਏ ਜੀ, ਟੇਕ ਕੇਅਰ ਹੈ ਜੀ ਸਾਰਿਆਂ ਨੂੰ। ਤੇ ਪਰਾਂ ਬਾਲਟੀ ਵੀ ਭਰ ਗਈ ਪਾਣੀ ਵਾਲੀ। ਬਾਏ ਜੀ, ਬਾਏ।